ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ ਤੇ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਕੀ ਲੈ ਕੇ ਆ ਰਹੇ ਨੇ ਸਾਡੀ ਇਮੀਗ੍ਰੈਂਟ ਕਮਿਊਨਿਟੀ ਵਾਸਤੇ। ਬਹੁਤ ਲੋਕਾਂ ਨੂੰ ਆਸ ਸੀ ਤੇ ਡਰ ਦਾ ਮਾਹੌਲ ਵੀ ਬਣਿਆ ਹੋਇਆ ਸੀ ਪਿਛਲੇ ਤਿੰਨਾਂ ਮਹੀਨਿਆਂ ਤੋਂ ਕਿ ਜੇ ਕੰਜ਼ਰਵੇਟਿਵਸ ਆ ਗਏ, ਕਿਉਂਕਿ ਕੰਜ਼ਰਵੇਟਿਵਸ ਦਾ ਸ਼ੁਰੂ ਤੋਂ ਹੀ ਜਿਹੜਾ ਟੇਕ ਸੀ ਇਮੀਗ੍ਰੇਸ਼ਨ ਤੇ, ਉਹ ਬੜਾ ਸਖਤ ਸੀ। ਪੀਅਰ ਪੋਲੀਵਰ ਦੀਆਂ ਸਿੱਧੀਆਂ ਧਮਕੀਆਂ ਸੀ ਕਿ ਮੈਂ ਪੀਆਰ ਦਾ ਨੰਬਰ ਹਾਫ ਕਰੂੰਗਾ, ਮੈਂ ਵਰਕ ਪਰਮਿਟਸ ਨਹੀਂ ਦਊਂਗਾ। ਤਾਂ ਬਹੁਤ ਸਾਰੀਆਂ ਪੀਅਰ ਪੋਲੀਵਰ ਵੱਲੋਂ ਇਦਾਂ ਦੀਆਂ ਨਿਊਜ਼ ਤੇ ਪਾਲਿਸੀਜ਼ ਦਾ ਐਲਾਨ ਦਿੱਤੇ ਗਏ ਤਾਂ ਕਿ ਲੋਕ ਜਿਹੜੇ ਆ ਉਹ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਤੋਂ ਡਰਨ, ਇੱਥੇ ਕੈਨੇਡਾ ਦੇ ਵਿੱਚ ਨਾ ਆਉਣ। ਐਂਡ ਉਹਦਾ ਅਸੀਂ ਇਨਫਲੂਐਂਸ ਵੀ ਦੇਖਿਆ, ਲੋਕਾਂ ਨੇ ਕੈਨੇਡਾ ਨੂੰ ਬਿਲਕੁਲ ਹੀ ਨੈਗੇਟਿਵ ਮਾਰਕ ਕਰਨਾ ਸ਼ੁਰੂ ਕਰਤਾ ਸੀ। ਇਹ ਉਹੀ ਕੈਨੇਡਾ ਜਿੱਥੇ ਸਭ ਤੋਂ ਵੱਧ ਪੰਜਾਬੀ ਲੋਕ ਰਹਿੰਦੇ ਆ, ਸਭ ਤੋਂ ਵੱਧ ਐਨ ਆਰ ਆਈ ਇਸ ਮੁਲਕ ਦੇ ਵਿੱਚ ਨੇ, ਤੇ ਇਸ ਮੁਲਕ ਦੀਆਂ ਇਲੈਕਸ਼ਨਸ ਬੜੀਆਂ ਇੰਪੋਰਟੈਂਟ ਸੀ। ਤੇ ਸਾਰਿਆਂ ਨੂੰ ਪਤਾ ਕਿ ਹੁਣ ਮਾਰਕ ਕਾਰਨੀ ਲਿਬਰਲਸ ਤੋਂ ਜਿੱਤ ਚੁੱਕੇ ਨੇ, ਪ੍ਰਾਈਮ ਮਿਨਿਸਟਰ ਬਣ ਚੁੱਕੇ ਨੇ। ਹੁਣ ਉਹਨਾਂ ਦਾ ਸਭ ਤੋਂ ਪਹਿਲਾ ਟੇਕ ਕੀ ਆ? ਦੇਖੋ, ਸਭ ਤੋਂ ਪਹਿਲਾ ਟੇਕ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੇ ਨੰਬਰਸ ਆ ਉਹਨਾਂ ਨੂੰ ਸਟੇਬਲਾਈਜ਼ ਕਰਾਂਗੇ। ਲਗਭਗ ਚਾਰ ਲੱਖ ਚੁਤਾਲੀ ਹਜ਼ਾਰ ਬੰਦਾ ਕੈਨੇਡਾ ਦੇ ਵਿੱਚ ਆਊਟ ਆਫ ਸਟੇਟਸ ਸੀ ਤੇ ਇਹਨਾਂ ਨੂੰ ਪੱਕੇ ਕਰਨ ਵਾਸਤੇ ਇਹ ਇੱਕ ਪ੍ਰੋਗਰਾਮ ਜਿਹੜਾ ਵਾ ਉਹ ਲਾਂਚ ਕਰਨ ਜਾ ਰਹੇ ਆ। ਤਾਂ ਉਸ ਪ੍ਰੋਗਰਾਮ ਦੇ ਅਧੀਨ ਇਹਨਾਂ ਨੂੰ ਪੱਕੇ ਕੀਤਾ ਜਾਊਗਾ। ਐਂਡ ਖਾਸ ਕਰਕੇ ਇਹ ਲੋਕ ਜਿਹੜੇ ਆ, ਇਹ ਸਾਰੇ ਦੇ ਸਾਰੇ ਸਕਿਲਡ ਵਰਕ ਫੋਰਸ ਦਾ ਪਾਰਟ ਸੀਗੇ। ਇਹਨਾਂ ਦੇ ਵਿੱਚ ਕੰਸਟਰਕਸ਼ਨ ਵਰਕਰ ਵੀ ਨੇ, ਇਹਨਾਂ ਦੇ ਵਿੱਚ ਅਹ, ਜੇ ਆਪਾਂ ਗੱਲ ਕਰੀਏ ਡੇ ਲੇਬਰਰਸ, ਜਿਵੇਂ ਕਿ ਪਲੰਬਿੰਗ ਹੋ ਗਈ, ਇਲੈਕਟ੍ਰੀਸ਼ੀਅਨ ਹੋ ਗਿਆ, ਇਹ ਸਾਰੀਆਂ ਜੌਬਸ ਵਾਲੇ ਵੀ ਬੰਦੇ ਸੀਗੇ। ਤਾਂ ਇਹਨਾਂ ਨੂੰ ਪੱਕੇ ਕਰਨ ਦਾ ਇਹ ਕੰਮ ਕਰਨਗੇ। ਨੰਬਰ ਦੋ ਤੇ ਜਿਹੜੀ ਖਬਰ ਹੈ ਉਹ ਥੋੜੀ ਜੀ ਡਿਸਟ੍ਰੈਸਿੰਗ ਆ, ਥੋੜੀ ਜੀ ਟੈਨਸ਼ਨ ਦੇਣ ਵਾਲੀ ਹੈ। ਉਹ ਇਹ ਸੀ ਕਿ ਮਾਰਕ ਕਾਰਨੀ ਨੇ ਇੱਕ ਬਿਆਨ ਦਿੱਤਾ ਸੀਗਾ ਅਰਾਊਂਡ ਨਵੰਬਰ ਦੇ ਵਿੱਚ ਕਿ ਅਸੀਂ ਇਮੀਗ੍ਰੇਸ਼ਨ ਕੈਪ ਪਲੇਸ ਕਰਾਂਗੇ। ਦੇਖੋ, ਜਦੋਂ ਵੀ ਇਮੀਗ੍ਰੇਸ਼ਨ ਕੈਪ ਦੀ ਗੱਲ ਆਉਂਦੀ ਆ, ਸਾਡੇ ਲੋਕ ਹੱਥਾਂ ਪੈਰਾਂ 'ਚ ਆ ਜਾਂਦੇ ਆ। ਕਿਉਂ? ਉਹਨਾਂ ਨੂੰ ਲੱਗਦਾ ਕਿ ਹੁਣ ਤਾਂ ਵੀਜ਼ੇ ਦੇਣੇ ਘੱਟ ਕਰ ਦੇਣਗੇ। ਨਹੀਂ, ਜਦੋਂ ਵੀ ਕੈਪਿੰਗ ਦੀ ਗੱਲ ਹੋਈ ਆ, ਵੀਜ਼ਾ ਸਕਸੈਸ ਰੇਟ ਸੌ ਪਰਸੈਂਟ ਵਧਿਆ। ਕੈਪਿੰਗ ਦਾ ਮਤਲਬ ਕੀ ਹੁੰਦਾ? ਕੈਪਿੰਗ ਦਾ ਮਤਲਬ ਹੁੰਦਾ ਕਿ ਇਮੀਗ੍ਰੇਸ਼ਨ ਦੀ ਜਿਹੜੀ ਅਹ, ਇੱਕ ਲਿਮਿਟ ਆ ਉਹ ਸੈੱਟ ਕਰਨੀ, ਕੌਣ ਕੌਣ ਉਸ ਇਮੀਗ੍ਰੇਸ਼ਨ ਪਾਇਲਟ ਦੇ ਵਿੱਚ ਆ ਸਕਦਾ, ਉਹਦੀ ਰਿਕੁਆਇਰਮੈਂਟ ਸੈੱਟ ਕਰਨੀ। ਐਂਡ ਇਹ ਮਾੜੀ ਗੱਲ ਬਿਲਕੁਲ ਵੀ ਨਹੀਂ ਹੈਗੀ, because ਇਹਦੇ ਵਿੱਚ ਤੁਹਾਨੂੰ ਰਿਕੁਆਇਰਮੈਂਟਸ ਕਲੀਅਰ ਹੋ ਜਾਂਦੀਆਂ ਨੇ, ਪ੍ਰੋਸੈਸਿੰਗ ਟਾਈਮ ਕਲੀਅਰ ਹੋ ਜਾਂਦਾ ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਕਲੀਅਰ ਹੋ ਜਾਂਦਾ ਕਿ ਤੁਸੀਂ ਵੀਜ਼ਾ ਲੈ ਸਕਦੇ ਹੋ ਜਾਂ ਨਹੀਂ ਲੈ ਸਕਦੇ। ਖਾਸ ਕਰਕੇ ਜੇ ਆਪਾਂ ਗੱਲ ਕਰੀਏ ਸਪਾਊਸਲ ਓਪਨ ਵਰਕ ਪਰਮਿਟਸ ਵਾਲਿਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਇਹ ਪੋਸੀਬਲ ਹੈ ਸੌ ਪਰਸੈਂਟ ਕਿ ਗਵਰਨਮੈਂਟ ਟੈਂਪਰੇਰੀ ਫੋਰਨ ਵਰਕਰ ਦਾ ਜਿਹੜਾ ਕੋਟਾ ਉਹਨੂੰ ਫਿਲ ਕਰਨ ਵਾਸਤੇ ਸਪਾਊਸਲ ਓਪਨ ਵਰਕ ਪਰਮਿਟਸ ਨੂੰ ਦੁਬਾਰਾ ਫੈਸਿਲਿਟੇਟ ਕਰ ਦੇਵੇ, ਦੁਬਾਰਾ ਉਹ ਸਕਸੈਸ ਰੇਟ ਆਵੇ ਜਿਹਦੇ ਨਾਲ ਸਪਾਊਸ ਜਿਹੜੇ ਆ ਉਹ ਟਰੈਵਲ ਕਰ ਸਕਣ ਤੇ ਓਪਨ ਵਰਕ ਪਰਮਿਟ ਤੇ ਕੈਨੇਡਾ ਦੇ ਵਿੱਚ ਜਾ ਸਕਣ। ਉਸ ਤੋਂ ਬਾਅਦ ਜੇ ਆਪਾਂ ਤੀਜੇ ਨੰਬਰ ਤੇ ਗੱਲ ਕਰੀਏ ਤਾਂ ਮਾਰਕ ਕਾਰਨੀ ਦਾ ਜਿਹੜਾ ਤੀਸਰਾ ਗੋਲ ਆ, that is to facilitate building more home। ਸਭ ਤੋਂ ਵੱਧ ਘਰ ਬਣਾਉਣ ਦਾ ਇਹਨਾਂ ਦਾ ਟਾਰਗੇਟ ਆ।
ਇਹਨਾਂ ਨੇ ਅੱਜ ਹੀ ਇੱਕ ਸਕੀਮ ਨੂੰ ਲਾਂਚ ਕਰਨ ਦਾ ਫੈਸਲਾ ਕੀਤਾ, Build Baby Build. That means ਉਹ ਕਹਿੰਦੇ ਕਿ ਅਸੀਂ ਜਿੰਨੇ ਘਰ ਹੁਣ ਕੈਨੇਡਾ ਦੇ ਵਿੱਚ ਦੋ ਦੁੱਗਣੇ ਘਰ ਜਿਹੜੇ ਆ ਉਹ ਨਵੇਂ ਬਣਾਵਾਂਗੇ, ਤੇ ਇਹਦੇ ਲਈ ਇਹਦੇ ਵਿੱਚ ਸਭ ਤੋਂ ਵੱਡਾ ਫਾਇਦਾ ਹੋ ਸਕਦਾ ਵਾ ਉਹਨਾਂ ਬੱਚਿਆਂ ਨੂੰ ਜਿਹੜੇ ਟ੍ਰੇਡ ਪ੍ਰੋਗਰਾਮਸ ਲੈ ਕੇ ਜਾ ਰਹੇ ਆ। ਖਾਸ ਕਰਕੇ ਕੰਸਟਰਕਸ਼ਨ ਦੀ ਗੱਲ ਕਰਾਂ, ਵੈਲਡਿੰਗ ਦੀ ਗੱਲ ਕਰਾਂ, ਤਾਂ ਸਭ ਤੋਂ ਵੱਧ ਇਲੈਕਟ੍ਰੀਸ਼ੀਅਨ ਤੇ ਪਲੰਬਿੰਗ ਵੀ ਇਹਦੇ ਵਿੱਚ ਇੰਕਲੂਡਡ ਨੇ, ਤੇ ਸਭ ਤੋਂ ਵੱਧ ਫਾਇਦਾ ਇਹਨਾਂ ਨੂੰ ਹੋਣ ਵਾਲਾ, ਕਿਉਂਕਿ ਜਦੋਂ ਗਵਰਨਮੈਂਟ ਇਦਾਂ ਦੀ ਕੋਈ ਚੀਜ਼ ਅਨਾਉਂਸ ਕਰਦੀ ਆ ਤਾਂ ਪੇ ਰੇਟਸ ਵੀ ਵੱਧਦੇ ਨੇ, ਪੀਆਰ ਚਾਂਸਸ ਵੀ ਵੱਧਦੇ ਨੇ। ਸੋ ਉਹਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ। ਤੇ ਸਭ ਤੋਂ ਵੱਡਾ ਤੇ ਇੰਪੋਰਟੈਂਟ ਸਟੈਪ ਜੋ ਮਾਰਕ ਕਾਰਨੀ ਲੈਣ ਜਾ ਰਹੇ ਆ, ਇਹਨਾਂ ਨੇ ਅੱਜ ਹੀ carbon tax, consumer carbon tax ਖਤਮ ਕਰਤਾ ਤਾਂ ਕਿ ਕਾਸਟ ਆਫ ਲਿਵਿੰਗ ਘਟ ਸਕੇ। ਤੇ ਇਹ ਵੀ ਪੋਸੀਬਲ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ G I C ਆ ਉਹ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਤੋਂ ਘਟ ਜਾਵੇ, ਕਿਉਂਕਿ ਜਦੋਂ ਗਵਰਨਮੈਂਟ ਟੈਕਸਸ ਕੱਟ ਕਰਨ ਜਾ ਰਹੀ ਹੈ, that means ਕਿ ਕਾਸਟ ਆਫ ਲਿਵਿੰਗ ਵੀ ਘਟੂਗੀ, ਜਿਹਦੇ ਨਾਲ ਇੰਟਰਨੈਸ਼ਨਲ ਸਟੂਡੈਂਟ ਦੀ ਐਪਲੀਕੇਸ਼ਨਸ ਤੇ ਬੜਾ ਪੋਜ਼ਿਟਿਵ ਪ੍ਰਭਾਵ ਪਊਗਾ ਤੇ ਉਹਨਾਂ ਦਾ ਇਹ ਜਿਹੜਾ ਬਜਟ ਆ ਇੱਕ ਸਾਲ ਦੀ ਫੀਸ ਤੇ G I C ਵਾਲਾ ਇਹ ਘਟੂਗਾ। ਸੋ ਇਹ ਬਹੁਤ ਵੱਡੀ ਗੁੱਡ ਨਿਊਜ਼ ਆ ਤੇ ਇਹ ਇਦਾਂ ਦੀਆਂ ਗੁੱਡ ਨਿਊਜ਼ ਤੁਹਾਨੂੰ ਇਸੇ ਪਲੇਟਫਾਰਮ ਤੇ ਮਿਲਦੀਆਂ ਰਹਿਣਗੀਆਂ। ਆਸ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਮਾਰਕ ਕਾਰਨੀ ਬਹੁਤ ਚੰਗੀਆਂ ਖਬਰਾਂ ਲੈ ਕੇ ਸਾਡੇ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ, ਸਾਡੇ ਕੈਨੇਡਾ ਦੇ ਵਿੱਚ ਵਸਦੇ ਭਰਾਵਾਂ ਭੈਣਾਂ ਦੇ ਲਈ ਚੰਗੀਆਂ ਖਬਰਾਂ ਲੈ ਕੇ ਆਉਣਗੇ ਤੇ ਉਹ ਆਪਦੇ ਜਿਹੜੇ ਸੁਪਨਿਆਂ ਨੂੰ ਦੇਖ ਕੇ ਕੈਨੇਡਾ ਗਏ ਆ, ਉਹ ਸੁਪਨੇ ਇੱਕ ਦਿਨ ਪੂਰੇ ਹੋਣਗੇ। ਸੋ ਲੈਟਸ ਪ੍ਰੇ, ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਗਵਰਨਮੈਂਟ ਬੜੀਆਂ ਸੁਖਾਵੀਆਂ ਪਾਲਿਸੀਜ਼ ਲੈ ਕੇ ਆਊਗੀ ਤੇ ਕੈਨੇਡਾ ਫਿਰ ਤੋਂ ਇੱਕ ਵਾਰ ਜਿਹੜੀ ਟੌਪ ਮੋਸਟ ਚੋਇਸ ਹੁੰਦੀ ਸੀ ਲੋਕਾਂ ਦੀ, ਉਹ ਬਣ ਸਕੇ।